ਟੋਟਲ ਸੱਤ ਉਦਘਾਟਨ ਹੈ ਜੀ ਸੜਕਾਂ ਦੇ ਔਰ ਛੇ ਕਰੋੜ ਰੁਪਏ ਦੇ ਆਸ-ਪਾਸ ਉਹਨਾਂ ਦੇ ਖਰਚਾ ਹੋਇਆ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਸਿਰਫ ਉਦਘਾਟਨ ਨਹੀਂ ਕਰ ਰਹੇ, ਉੱਥੇ ਦੇ ਰੈਜ਼ੀਡੈਂਟਸ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨੂੰ ਪੁੱਛ ਰਹੇ ਹਾਂ ਜੇ ਕੋਈ ਹੋਰ ਤੁਹਾਨੂੰ ਰਿਕੁਆਇਰਮੈਂਟ ਆ, ਉਹ ਵੀ ਪੂਰੀ ਕਰ ਰਹੇ ਹਾਂ ਔਰ ਸੜਕ ਸੜਕਾਂ ਦੇਖਣ ਵੀ ਆ ਰਹੇ ਹਾਂ। ਇਹ ਇੱਕ ਤਰ੍ਹਾਂ ਥ੍ਰੀ ਇਨ ਵਨ ਕੰਮ ਹੈ, ਇੰਸਪੈਕਸ਼ਨ ਵੀ ਹੋ ਰਹੀ ਸੜਕਾਂ ਦੀ, ਉਦਘਾਟਨ ਵੀ ਹੋ ਰਹੇ ਔਰ ਤੀਜਾ ਕੰਮ ਹੋਰ ਜਿਹੜੇ ਉੱਥੇ ਦੇ ਰੈਜ਼ੀਡੈਂਟ ਹੈ, ਸਾਨੂੰ ਕੁਝ ਵੀ ਦੱਸਦੇ, ਅਸੀਂ ਨੋਟ ਕਰੀ ਜਾਂਦੇ ਹਾਂ। ਮੇਅਰ ਮੈਡਮ ਨੇ ਕਾਫੀ ਲੋਕਾਂ ਦਾ ਕਹਿ ਦਿੱਤਾ ਜੀ ਅਸੀਂ ਕਰਾਂਗੇ ਔਰ ਇੱਥੇ ਵੀ ਇਹਨਾਂ ਨੇ ਕਿਹਾ ਲਾਇਬ੍ਰੇਰੀ ਲਈ ਕਮਰਾ ਇਹਨਾਂ ਨੇ ਆਪ ਬਣਾਇਆ ਹੈ। ਸਿਟੀਜ਼ਨ ਐਨਕਲੇਵ 'ਚ ਆਏ ਹਾਂ ਅਸੀਂ ਔਰ ਇਹਨਾਂ ਨੂੰ ਪ੍ਰੋਮਿਸ ਕਰਕੇ ਜਾ ਰਹੇ ਹਾਂ ਅਸੀਂ ਅੱਜ ਕਿ ਜੋ ਵੀ ਤੁਹਾਨੂੰ ਅੰਦਰ ਲਾਇਬ੍ਰੇਰੀ ਲਈ ਸਮਾਨ ਚਾਹੀਦਾ, ਉਹ ਅਸੀਂ ਦੇਵਾਂਗੇ।
ਮੈਂ ਸਭ ਤੋਂ ਪਹਿਲਾਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ, ਸੀਐਮ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਐਮਪੀ ਸੰਜੀਵ ਅਰੋੜਾ ਜੀ ਦਾ ਤੇ ਕਾਰਪੋਰੇਸ਼ਨ ਦੇ ਵਿੱਚ ਸਾਡੀ ਮੇਅਰ ਮੈਡਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਡਿਵੈਲਪਮੈਂਟ ਦੇ ਕੰਮ ਲਗਾਤਾਰ ਸਾਡੇ ਏਰੀਏ ਵਾਰਡ ਨੰਬਰ ਅਠਵੰਜਾ ਦੇ ਵਿੱਚ ਹੋ ਰਹੇ ਆ। ਪਾਣੀ ਦੀ ਸਮੱਸਿਆ ਦੇ ਅ, ਹੱਲ ਵਾਸਤੇ ਵੀ ਚਾਰ ਟਿਊਬਵੈੱਲ ਵੀ ਲੱਗੇ ਨੇ। ਹੁਣ ਆਹ ਸੜਕਾਂ ਦਾ ਜਿਹੜਾ ਇਸ਼ੂ ਹੈਗਾ ਉਹ ਸੀਗਾ, ਉਹ ਅੱਜ ਇੱਥੇ ਸਿਟੀਜ਼ਨ ਇਨਕਲੇਵ ਦੇ ਵਿੱਚ ਜਿਹੜਾ ਸੋਲਵ ਹੋਇਆ ਵਾ, ਉਹਦੀ ਮੈਂ ਬੜੇ ਦਿਲੋਂ ਧੰਨਵਾਦ ਕਰਦਾ, ਆਪਣੇ ਇਲਾਕਾ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ ਵਾਂ ਕਿ ਇਹਨਾਂ ਰੋਡਸ ਦੇ ਵਿੱਚ ਕਾਫੀ ਸਮੱਸਿਆ ਰਹੀ ਹੈ, ਕਈ ਸਾਲਾਂ ਤੋਂ ਇਹ ਪੈਂਡਿੰਗ ਸੀਗੀਆਂ ਤੇ ਅੱਜ ਉਹ ਬੜਾ ਸ਼ੁਭ ਦਿਨ ਹੈਗਾ ਸਾਡੇ ਇਲਾਕਾ ਨਿਵਾਸੀਆਂ ਦਾ ਕਿ ਅੱਜ ਉਹ ਸੜਕਾਂ ਬਣ ਕੇ ਪੂਰੀਆਂ ਹੋ ਜਾਣਗੀਆਂ ਜਲਦੀ ਤੇ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਧੰਨਵਾਦ।
ਇਸ ਤਰ੍ਹਾਂ ਇਸ ਤਰ੍ਹਾਂ ਸੀ, ਇੱਕ ਲੱਖ ਰੁਪਏ ਦਾ ਚੈੱਕ ਆਇਆ ਸੀ ਸਾਨੂੰ ਪਿਛਲੀ ਸਰਕਾਰ ਵੇਲੇ ਤੇ ਉਹ ਕਹਿੰਦੇ ਜੀ ਚੋਣ ਜਾਬਤਾ ਲੱਗ ਗਈ, ਇਸ ਲਈ ਚੈੱਕ ਵਾਪਸ ਹੋ ਗਿਆ।
ਨਹੀਂ, ਮੁੜ ਕੇ ਲਾ ਕੇ ਕੋਸ਼ਿਸ਼ ਕੋਸ਼ਿਸ਼
ਨਹੀਂ, ਮੁੜ ਕੇ ਨਹੀਂ ਲਗਾਇਆ। ਉਸ ਟਾਈਮ ਮੈਂ ਟ੍ਰੈਜ਼ਰਰ ਨਹੀਂ ਸੀਗਾ, ਉਸ ਟਾਈਮ ਸੁਸਾਇਟੀ ਪੁਰਾਣੀ ਸੀਗੀ ਤੇ ਉਹ ਵਾਪਸ ਹੋ ਗਿਆ ਸੀਗਾ ਤੇ ਅਸੀਂ ਕਮਰਾ ਆਪਦੇ ਕੋਲੋਂ ਬਣਵਾਇਆ ਇਹ ਕਮਰਾ।
ਚੈੱਕ ਦਾ ਕੋਈ ਡਿਟੇਲ ਹੈਗੀ ਤੁਹਾਡੇ?
ਉਹ ਮਿਲ ਜਾਏਗੀ, ਬੈਂਕ 'ਚ ਮਿਲ ਜਾਏਗੀ, ਉਹਦਾ ਕੋਈ ਪ੍ਰੋਬਲਮ ਨਹੀਂ। ਮੈਂ ਚਾਰਟਰਡ ਅਕਾਊਂਟੈਂਟ ਹਾਂ ਖੁਦ, ਲੈ ਸਕਦਾ।
ਟੋਟਲ ਸੱਤ ਉਦਘਾਟਨ ਹੈ ਜੀ ਸੜਕਾਂ ਦੇ ਔਰ ਛੇ ਕਰੋੜ ਰੁਪਏ ਦੇ ਆਸ-ਪਾਸ ਉਹਨਾਂ ਦੇ ਖਰਚਾ ਹੋਇਆ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਸਿਰਫ ਉਦਘਾਟਨ ਨਹੀਂ ਕਰ ਰਹੇ, ਉੱਥੇ ਦੇ ਰੈਜ਼ੀਡੈਂਟਸ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨੂੰ ਪੁੱਛ ਰਹੇ ਹਾਂ ਜੇ ਕੋਈ ਹੋਰ ਤੁਹਾਨੂੰ ਰਿਕੁਆਇਰਮੈਂਟ ਆ, ਉਹ ਵੀ ਪੂਰੀ ਕਰ ਰਹੇ ਹਾਂ ਔਰ ਸੜਕ ਸੜਕਾਂ ਦੇਖਣ ਵੀ ਆ ਰਹੇ ਹਾਂ। ਇਹ ਇੱਕ ਤਰ੍ਹਾਂ ਥ੍ਰੀ ਇਨ ਵਨ ਕੰਮ ਹੈ, ਇੰਸਪੈਕਸ਼ਨ ਵੀ ਹੋ ਰਹੀ ਸੜਕਾਂ ਦੀ, ਉਦਘਾਟਨ ਵੀ ਹੋ ਰਹੇ ਔਰ ਤੀਜਾ ਕੰਮ ਹੋਰ ਜਿਹੜੇ ਉੱਥੇ ਦੇ ਰੈਜ਼ੀਡੈਂਟ ਹੈ, ਸਾਨੂੰ ਕੁਝ ਵੀ ਦੱਸਦੇ, ਅਸੀਂ ਨੋਟ ਕਰੀ ਜਾਂਦੇ ਹਾਂ। ਮੇਅਰ ਮੈਡਮ ਨੇ ਕਾਫੀ ਲੋਕਾਂ ਦਾ ਕਹਿ ਦਿੱਤਾ ਜੀ ਅਸੀਂ ਕਰਾਂਗੇ ਔਰ ਇੱਥੇ ਵੀ ਇਹਨਾਂ ਨੇ ਕਿਹਾ ਲਾਇਬ੍ਰੇਰੀ ਲਈ ਕਮਰਾ ਇਹਨਾਂ ਨੇ ਆਪ ਬਣਾਇਆ ਹੈ। ਸਿਟੀਜ਼ਨ ਐਨਕਲੇਵ 'ਚ ਆਏ ਹਾਂ ਅਸੀਂ ਔਰ ਇਹਨਾਂ ਨੂੰ ਪ੍ਰੋਮਿਸ ਕਰਕੇ ਜਾ ਰਹੇ ਹਾਂ ਅਸੀਂ ਅੱਜ ਕਿ ਜੋ ਵੀ ਤੁਹਾਨੂੰ ਅੰਦਰ ਲਾਇਬ੍ਰੇਰੀ ਲਈ ਸਮਾਨ ਚਾਹੀਦਾ, ਉਹ ਅਸੀਂ ਦੇਵਾਂਗੇ।
ਮੈਂ ਸਭ ਤੋਂ ਪਹਿਲਾਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ, ਸੀਐਮ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਐਮਪੀ ਸੰਜੀਵ ਅਰੋੜਾ ਜੀ ਦਾ ਤੇ ਕਾਰਪੋਰੇਸ਼ਨ ਦੇ ਵਿੱਚ ਸਾਡੀ ਮੇਅਰ ਮੈਡਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਡਿਵੈਲਪਮੈਂਟ ਦੇ ਕੰਮ ਲਗਾਤਾਰ ਸਾਡੇ ਏਰੀਏ ਵਾਰਡ ਨੰਬਰ ਅਠਵੰਜਾ ਦੇ ਵਿੱਚ ਹੋ ਰਹੇ ਆ। ਪਾਣੀ ਦੀ ਸਮੱਸਿਆ ਦੇ ਅ, ਹੱਲ ਵਾਸਤੇ ਵੀ ਚਾਰ ਟਿਊਬਵੈੱਲ ਵੀ ਲੱਗੇ ਨੇ। ਹੁਣ ਆਹ ਸੜਕਾਂ ਦਾ ਜਿਹੜਾ ਇਸ਼ੂ ਹੈਗਾ ਉਹ ਸੀਗਾ, ਉਹ ਅੱਜ ਇੱਥੇ ਸਿਟੀਜ਼ਨ ਇਨਕਲੇਵ ਦੇ ਵਿੱਚ ਜਿਹੜਾ ਸੋਲਵ ਹੋਇਆ ਵਾ, ਉਹਦੀ ਮੈਂ ਬੜੇ ਦਿਲੋਂ ਧੰਨਵਾਦ ਕਰਦਾ, ਆਪਣੇ ਇਲਾਕਾ ਨਿਵਾਸੀਆਂ ਵੱਲੋਂ ਧੰਨਵਾਦ ਕਰਦਾ ਵਾਂ ਕਿ ਇਹਨਾਂ ਰੋਡਸ ਦੇ ਵਿੱਚ ਕਾਫੀ ਸਮੱਸਿਆ ਰਹੀ ਹੈ, ਕਈ ਸਾਲਾਂ ਤੋਂ ਇਹ ਪੈਂਡਿੰਗ ਸੀਗੀਆਂ ਤੇ ਅੱਜ ਉਹ ਬੜਾ ਸ਼ੁਭ ਦਿਨ ਹੈਗਾ ਸਾਡੇ ਇਲਾਕਾ ਨਿਵਾਸੀਆਂ ਦਾ ਕਿ ਅੱਜ ਉਹ ਸੜਕਾਂ ਬਣ ਕੇ ਪੂਰੀਆਂ ਹੋ ਜਾਣਗੀਆਂ ਜਲਦੀ ਤੇ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਧੰਨਵਾਦ।
ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਇੱਕ ਲੱਖ ਰੁਪਏ ਦਾ ਚੈੱਕ ਆਇਆ ਸੀ ਸਾਨੂੰ ਪਿਛਲੀ ਸਰਕਾਰ ਵੇਲੇ, ਅਤੇ ਉਹ ਕਹਿੰਦੇ ਜੀ ਚੋਣ ਜਾਬਤਾ ਲੱਗ ਗਈ, ਇਸ ਲਈ ਚੈੱਕ ਵਾਪਸ ਹੋ ਗਿਆ।
ਕਿੰਨੇ ਦਾ ਚੈੱਕ ਆਇਆ ਸੀ?
ਨਹੀਂ, ਮੁੜ ਕੇ ਲਾ ਕੇ ਕੋਸ਼- ਕੋਸ਼ਿਸ਼ ਕੀਤੀ ਸੀ?
ਨਹੀਂ, ਮੁੜ ਕੇ ਨਹੀਂ ਲਾਇਆ। ਉਸ ਟਾਈਮ ਮੈਂ ਟਰੈਜ਼ਰਰ ਨਹੀਂ ਸੀਗਾ, ਉਸ ਟਾਈਮ ਸੁਸਾਇਟੀ ਪੁਰਾਣੀ ਸੀਗੀ ਅਤੇ ਉਹ ਵਾਪਸ ਹੋ ਗਿਆ ਸੀਗਾ ਅਤੇ ਅਸੀਂ ਕਮਰਾ ਆਪਦੇ ਕੋਲੋਂ ਬਣਵਾਇਆ ਇਹ ਕਮਰਾ।
ਬਾਉਂਸ ਚੈੱਕ ਦਾ ਕੋਈ ਡਿਟੇਲ ਹੈਗੀ ਤੁਹਾਡੇ ਕੋਲ?
ਉਹ ਮਿਲ ਜਾਏਗੀ, ਬੈਂਕ 'ਚ ਮਿਲ ਜਾਏਗੀ, ਉਹਦਾ ਕੋਈ ਪ੍ਰੋਬਲਮ ਨਹੀਂ। ਮੈਂ ਚਾਰਟਰਡ ਅਕਾਊਂਟੈਂਟ ਹਾਂ ਖੁਦ, ਲੈ ਸਕਦਾ।